ਕੌਡੀ ਬਾਗ, ਇਸ ਬਾਗ ਨੂੰ ਕੌਡੀ ਬਾਗ ਕਿਉਂ ਕਿਹਾ ਜਾਂਦਾ ਹੈ, ਅੱਜ ਮੈਂ Parveen phulkari house ਦੀ ਜਿਹੜੇ ਆ ਇਸ ਮਾਧਿਅਮ ਰਾਹੀਂ ਤੁਹਾਨੂੰ ਦੱਸੂੰਗੀ। ਇਹ ਚਿੱਟੀਆਂ ਚਿੱਟੀਆਂ ਜਿਹੜੀਆਂ ਵਿੱਚ ਬਣੀਆਂ ਹੋਈਆਂ ਛੋਟੇ ਛੋਟੇ, ਇਹਨੂੰ ਕੌਡੀ ਦੀ ਤਰ੍ਹਾਂ ਅਸੀਂ ਪ੍ਰੈਜ਼ੈਂਟ ਕੀਤਾ ਹੋਇਆ ਬਾਗ ਦੇ ਵਿੱਚ। ਬਾਕੀ ਸਾਰਾ ਫੁਲਕਾਰੀ ਦੇ ਨਾਲ ਕੱਢਿਆ ਹੋਇਆ। ਇਹ ਖੱਦਰ ਤੇ ਬਾਗ ਢਾਈ ਮੀਟਰ ਲੰਬਾ, ਡੇਢ ਮੀਟਰ ਚੌੜਾ ਖੱਦਰ ਤੇ ਬਾਗ ਹੈਗਾ। ਇਹਨੂੰ ਪੱਲਿਆਂ ਤੇ ਅਸੀਂ ਕਰੋਸ਼ੀਆ ਵੀ ਕਰਾਇਆ ਹੋਇਆ, ਤੁਸੀਂ ਵੇਖ ਸਕਦੇ ਹੋ ਤੇ ਪਿੱਛੋਂ ਵੀ ਵੇਖ ਸਕਦੇ ਹੋ। ਇਹ ਸਾਰਾ ਹੱਥ ਦੇ ਨਾਲ ਤਿਆਰ ਕੀਤਾ ਹੋਇਆ ਰੇਸ਼ਮ ਦੇ ਤੰਦਾਂ ਨਾਲ। ਸਾਡੇ ਕੋਲ ਹੱਥ ਦੇ ਬਾਗ ਫੁਲਕਾਰੀਆਂ, ਪੱਖੀਆਂ, ਝੋਲੇ, ਹੋਰ ਵੀ ਬਹੁਤ ਸਾਰੀਆਂ ਰਵਾਇਤੀ ਚੀਜ਼ਾਂ ਅਵੇਲੇਬਲ ਹੈਗੀਆਂ। ਸਾਡਾ ਸਟੋਰ ਪੱਟੀ ਹੈਗਾ ਜੀ, ਤਰਨਤਾਰਨ ਜ਼ਿਲ੍ਹੇ ਦੇ ਵਿੱਚ। ਸਾਡਾ ਪਤਾ ਪੂਰਾ ਹੈਗਾ Parveen phulkari house, ਐਮ ਛੇ ਸੌ ਛੱਤੀ ਬਟਾ ਬਾਰਾਂ, ਲਾਹੌਰ ਰੋਡ ਪੱਟੀ। ਲਾਹੌਰ ਰੋਡ ਪੱਟੀ ਤੁਸੀਂ ਜ਼ਰੂਰ ਯਾਦ ਰੱਖਿਓ। ਇਸ ਇਸ ਜਗ੍ਹਾ ਤੇ ਸਾਡਾ ਸਟੋਰ ਹੈਗਾ। ਸਾਡੇ ਨੰਬਰਸ ਹੈਗੇ ਆ ਖਰੀਦਣ ਦੇ ਲਈ ਅੱਠ ਜ਼ੀਰੋ ਪੰਜ ਛਿਆਲੀ ਇੱਕੀ ਨੌ ਸਤੱਤਰ, ਨੌ ਸੌ ਪੰਜਾਹ ਇੱਕ ਸੌ ਵੀਹ ਚੁਰੰਜਾ ਅਠਾਸੀ। ਸ਼ਿਪਿੰਗ ਸਾਡੀ।